ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਇਤਿਹਾਸਿਕ ਗੁਰਦੁਆਰਾ ਮੈਹਦੇਆਣਾ ਸਾਹਿਬ ਵਿਖੇ। ਇੱਥੇ ਮਾਘੀ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ। ਇੱਥੇ ਵੱਡੀ ਗਿਣਤੀ ਵਿੱਚ ਗੁਰਸੰਗਤਾਂ ਪਹੁੰਚੀਆਂ ਨੇ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ Gurdwara Mehdiana Sahib ਦੀਆਂ ਲਾਈਵ ਤਸਵੀਰਾਂ।
ਆਓ ਮੇਰੇ ਪੁੱਤਰੋ, ਮੈਂ ਸ਼ਗਨ ਮਨਾ ਲਿਆ। ਆਓ ਮੇਰੇ ਪੁੱਤਰੋ, ਮੈਂ ਸ਼ਗਨ ਮਨਾ ਦਿਆਂ। ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ। ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ। ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਆਓ ਮੇਰੇ ਪੁੱਤਰੋ, ਮੈਂ ਸ਼ਗਨ ਮਨਾ ਦਿਆਂ। ਆਓ ਮੇਰੇ ਪੁੱਤਰੋ, ਮੈਂ ਸ਼ਗਨ ਮਨਾ ਦਿਆਂ। ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਸੁੰਦਰੀ ਤੇ ਜੀਤੋ ਜੀ ਨੇ ਸ਼ਗਨ ਮਨਾਉਣਾ ਸੀ। ਸੁੰਦਰੀ ਤੇ ਜੀਤੋ ਜੀ ਨੇ ਸ਼ਗਨ ਮਨਾਉਣਾ ਸੀ। ਪਤਾ ਨਹੀਂ ਸੀ ਦਿਨ ਕੋਈ ਇਹੋ ਜਿਹਾ ਵੀ ਆਉਣਾ ਸੀ। ਕਲਗੀਧਰ ਪਾਤਸ਼ਾਹ ਨੇ ਆਪਣੇ ਬੱਚਿਆਂ ਨੂੰ ਆਖਿਆ, ਕਹਿੰਦੇ ਪੁੱਤਰੋ, ਅੱਜ ਜੇ ਤੁਹਾਡੀਆਂ ਮਾਵਾਂ ਤੁਹਾਨੂੰ ਭੇਜਦੀਆਂ, ਉਹ ਤਾਂ ਲਾੜੀਆਂ ਵਿਆਹੁਣ ਵਾਸਤੇ ਭੇਜਣਾ ਸੀ, ਪਰ ਮੈਂ ਮੌਤ ਵਿਆਹੁਣ ਵਾਸਤੇ ਭੇਜ। ਤੇ ਜੇ ਤੁਹਾਡੀਆਂ ਮਾਵਾਂ ਸ਼ਗਨ ਮਨਾ ਕੇ ਭੇਜਦੀਆਂ, ਕੀ ਹਾਲਾਤ ਹੋਣਾ ਸੀ? ਅੱਜ ਮੈਂ ਤੁਹਾਨੂੰ ਲਾੜੀ ਮੌਤ ਵਿਆਹੁਣ ਵਾਸਤੇ ਭੇਜ। ਸੁੰਦਰੀ ਤੇ ਜੀਤੋ ਜੀ ਨੇ ਸ਼ਗਨ ਮਨਾਉਣਾ ਸੀ। ਪਤਾ ਨਹੀਂ ਸੀ ਦਿਨ ਕੋਈ ਇਹੋ ਜਿਹਾ ਵੀ ਆਉਣਾ।
ਸੀ।
ਉਹਨਾਂ ਦੀ ਜਗ੍ਹਾ ਤੇ ਮੈਂ ਸ਼ਗਨ ਮਨਾ ਦਿਆਂ, ਉਹਨਾਂ ਦੀ ਜਗ੍ਹਾ ਤੇ ਮੈਂ ਸ਼ਗਨ ਮਨਾ ਦਿਆਂ। ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ
ਵਿਆਹ ਦਿਆਂ, ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਮੇਰੇ ਕੋਲੋਂ ਕੰਡ ਤੇ ਪਿਆਰ ਲੈ ਕੇ ਜਾਓਗੇ, ਖੂਨ ਦੀ ਹੱਥਾਂ ਤੇ ਮਹਿੰਦੀ ਜੰਗ ਵਿੱਚ ਲਾਓਗੇ। ਮੇਰੇ ਕੋਲੋਂ ਕੰਡ ਤੇ ਪਿਆਰ ਲੈ ਕੇ ਜਾਓਗੇ, ਖੂਨ ਦੀ ਹੱਥਾਂ ਤੇ ਮਹਿੰਦੀ ਜੰਗ ਵਿੱਚ ਲਾਓਗੇ। ਹੱਥੀਂ ਮੈਂ ਸ਼ਿੰਗਾਰ ਦੇ ਹਥਿਆਰ ਪਹਿਨਾ ਦਿਆਂ, ਹੱਥੀਂ ਮੈਂ ਸ਼ਿੰਗਾਰ ਦੇ ਹਥਿਆਰ ਪਹਿਨਾ ਦਿਆਂ। ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ
ਵਿਆਹ ਦਿਆਂ, ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਆਓ ਮੇਰੇ ਪੁੱਤਰੋ, ਮੈਂ ਸ਼ਗਨ ਮਨਾ ਆਓ ਮੇਰੇ ਪੁੱਤਰੋ, ਮੈਂ ਸ਼ਗਨ ਮਨਾ ਦਿਆਂ।
ਦਿਆਂ,
ਮੌਤ ਲਾੜੀ ਨਾਲ ਤੁਹਾਨੂੰ
ਅੱਜ ਮੈਂ ਵਿਆਹ ਦਿਆਂ, ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਪੰਜ ਪੰਜ ਜਾਨੀ ਨਾਲ ਤੁਸਾਂ ਦੇ ਚੜਨਗੇ, ਪੰਜ ਪੰਜ ਜਾਨੀ ਨਾਲ ਤੁਸਾਂ ਦੇ ਚੜਨਗੇ। ਤੁਹਾਡੀ ਜਿੰਦ ਵਾਸਤੇ ਉਹ ਅੜ ਕੇ ਲੜਨਗੇ, ਤੁਹਾਡੀ ਜਿੰਦ ਵਾਸਤੇ ਉਹ ਅੜ ਕੇ ਲੜਨਗੇ। ਉਹਨਾਂ ਦੀ ਵੀ ਕੰਡ ਤੇ ਮੈਂ ਥਾਪੜੇ ਲਗਾ
ਦਿਆਂ, ਉਹਨਾਂ ਦੀ ਵੀ ਕੰਡ ਤੇ ਮੈਂ ਥਾਪੜੇ ਲਗਾ
ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ
ਵਿਆਹ ਦਿਆਂ, ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਛੰਨੇ ਵਿੱਚ ਦੁੱਧ ਤੁਹਾਨੂੰ ਕਿਸੇ ਨੇ
ਪਿਆਉਣਾ ਨਹੀਂ,
ਖੂਨ ਪੀਣ ਪੈਣਾ
ਤੁਹਾਨੂੰ, ਤੁਸੀਂ ਘਬਰਾਉਣਾ ਨਹੀਂ।
ਛੰਨੇ ਵਿੱਚ ਦੁੱਧ
ਤੁਹਾਨੂੰ ਕਿਸੇ ਨੇ ਪਿਆਉਣਾ ਨਹੀਂ,
ਉਹ ਖੂਨ ਪੀਣ
ਪੈਣਾ ਤੁਹਾਨੂੰ, ਤੁਸੀਂ ਘਬਰਾਉਣਾ ਨਹੀਂ।
ਜੋਰਾ ਸਿੰਘ ਅਬੀਲਾ ਕਹੇ ਫੇਰ ਸਮਝਾ ਜੋਰਾ ਸਿੰਘ
ਦਿਆਂ, ਅਬੀਲਾ ਕਹੇ ਫੇਰ ਸਮਝਾ ਦਿਆਂ।
ਮੌਤ ਲਾੜੀ ਨਾਲ ਤੁਹਾਨੂੰ
ਅੱਜ ਮੈਂ ਵਿਆਹ ਦਿਆਂ, ਮੌਤ ਲਾੜੀ ਨਾਲ ਤੁਹਾਨੂੰ ਅੱਜ ਮੈਂ ਵਿਆਹ ਦਿਆਂ।
ਮੌਤ ਲਾੜੀ ਨਾਲ ਤੁਹਾਨੂੰ
ਅੱਜ ਮੈਂ ਵਿਆਹ ਦਿਆਂ,
ਮੌਤ ਲਾੜੀ ਨਾਲ
ਤੁਹਾਨੂੰ ਅੱਜ ਮੈਂ
ਵਿਆਹ ਦਿਆਂ। ਧੰਨ Guru Gobind Singh ਪਾਤਸ਼ਾਹ ਨੇ ਆਪਣੇ ਪੁੱਤਾਂ ਨੂੰ ਅੱਖਾਂ ਦੇ ਸਾਹਮਣੇ ਜਿਗਰ ਦੇ ਟੋਟਿਆਂ ਨੂੰ ਪਿਆਰਿਓ ਲਾੜੀ ਮੌਤ ਵਿਆਹੁਣ ਵਾਸਤੇ ਭੇਜਿਆ। ਕਲਗੀਧਰ ਪਾਤਸ਼ਾਹ ਕਹਿੰਦੇ, ਮੇਰੇ ਪੁੱਤਰੋ, ਉਹ ਜੰਗ ਦੇ ਵਿੱਚ ਤੁਸੀਂ ਲਾੜੀ ਮੌਤ ਵਿਆਹੁਣ ਵਾਸਤੇ ਜਾਣਾ, ਤੁਹਾਨੂੰ ਛੰਨੇ ਵਿੱਚ ਕਿਸੇ ਨੇ ਸ਼ਗਨਾਂ ਦਾ ਦੁੱਧ ਨਹੀਂ ਪਿਆਉਣਾ। ਸਤਿਗੁਰ ਕਹਿੰਦੇ, ਪੁੱਤਰੋ, ਤੁਹਾਨੂੰ ਖੂਨ ਹੀ ਪੀਣਾ ਪੈਣਾ। ਤੇ ਗੁਰੂ ਜੀ ਕਹਿੰਦੇ, ਤੁਹਾਨੂੰ ਸ਼ਹੀਦਾਂ ਦਾ ਰੁਤਬਾ ਮਿਲੇ। ਪਿਆਰਿਓ, ਇਹਨਾਂ ਦੋ ਤਿੱਖੀਆਂ ਤਲਵਾਰਾਂ ਦਾ ਇੱਕ ਮਿਆਨ ਸਮਾਉਣਾ ਔਖਾ ਹੈ। ਸੌ ਜਾਂਦਾ ਹਰ ਕੋਈ ਫੁੱਲਾਂ ਤੇ, ਪਰ ਕੰਡਿਆਂ ਤੇ ਸੌਣਾ ਔਖਾ ਹੈ। ਲੋਕੀ ਪਿੱਟਦੇ ਆਪਦੇ ਧੰਦਿਆਂ ਨੂੰ, ਉਹਦਾ ਨਾਮ ਧਿਆਉਣਾ ਔਖਾ ਹੈ। ਧੰਨ ਕਲਗੀਧਰ ਨੇ ਚਾਰ ਵਾਰੇ, ਪੁੱਤ ਇੱਕ ਮਰਵਾਉਣਾ ਔਖਾ ਹੈ। ਪਿਆਰਿਓ, ਪੁੱਤ ਮਰੇ ਮਰਿਆਂ ਸਮਾਨ ਮਾਪੇ ਹੋ ਜਾਂਦੇ, ਉਹ ਵੱਖਰੀ ਹੈ ਗੱਲ, ਨਾਲ ਮਰਿਆ ਨਹੀਂ ਜਾਂਦਾ।
ਤੇ ਚਿਰ ਹੋ ਜੇ ਸੁੱਤੇ ਨੂੰ ਜੇ ਭੱਜ ਕੇ ਜਗਾਉਣ ਮਾਪੇ, ਕੰਡਾ ਚੁਭੇ ਪੁੱਤਰ ਦੇ ਜਰਿਆ ਨਹੀਂ ਜਾਂਦਾ। ਪੁੱਤਾਂ ਦੀਆਂ ਲਾਸ਼ਾਂ ਕੋਲੋਂ ਚੁੱਪ ਕਰਕੇ ਲੰਘ ਆਏ ਤੇ ਜੇਰਾ ਦਸ਼ਮੇਸ਼ ਵਰਗਾ ਕਰਿਆ ਨਹੀਂ ਜਾਂਦਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਜਿਗਰ ਦੇ ਟੋਟਿਆਂ ਨੂੰ, ਆਪਣੇ ਪੁੱਤਰਾਂ ਨੂੰ ਵਾਰਿਆ ਤੇ ਆਪ ਚੁੱਪ ਕਰਕੇ ਪਾਸਾ ਵੱਟ ਕੇ ਕੋਲ ਦੀ ਲੰਘ ਚੱਲੇ। ਧੰਨ ਕਲਗੀਧਰ ਪਾਤਸ਼ਾਹ ਜੀ ਨੇ ਚਾਰ ਪੁੱਤਰਾਂ ਨੂੰ ਵਾਰਿਆ। ਲਿਖਾਰੀ ਨੇ ਲਿਖਿਆ ਵੀ ਹੱਥੀਂ ਪਾਲੇ ਪੁੱਤਰਾਂ ਨੂੰ ਔਖਾ ਹੱਸ ਕੇ ਸ਼ਹੀਦ ਕਰਾਉਣਾ।
ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ।
ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਸ਼ਰਨ ਪਰੇ ਪ੍ਰਭ ਅੰਤਰਜਾਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਸ਼ਰਨ ਪਰੇ ਪ੍ਰਭ ਅੰਤਰਜਾਮੀ। ਨਾਨਕ ਓਟ ਪਕੜੀ ਪ੍ਰਭ ਸੁਆਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਨਾਨਕ ਓਟ ਪਕੜੀ ਪ੍ਰਭ ਸੁਆਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। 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 ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ। ਗੁਰੂ ਆਪ ਤੋਇ ਲਾਈ ਦਾਇਆ, ਮੈਂ ਸਾਜਨ ਜਾਗਤ। ਚੰਗਿਆਈਆਂ ਬੁਰਿਆਈਆਂ, ਆਪੇ ਧਰਮ ਹਜ਼ੂਰ। ਧਰਮੀ ਆਪੋ ਆਪਣੀ, ਤੇਰੇ ਜਿਨੀ ਨਾਮ ਧਿਆਇਆ, ਨਾਨਕ ਤੇ ਮੁਖੀ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖੀ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।